ਕਿਹੜੇ ਬੰਦੇ ਦੇ ਆ ਫੌੜੀਆਂ ਫੜਾਓ ਇਹਨੂੰ।
ਕਿਹੜੇ ਕਿਹੜੇ ਦੇ ਬੰਦੇ
ਆ ਸਕੂਟਰੀ ਦੀਆਂ ਨੰਬਰ ਪਲੇਟਾਂ ਵੀ ਪੱਟਤੀਆਂ, ਨੰਬਰ ਪਲੇਟਾਂ ਵੀ ਪੱਟਤੀਆਂ।
ਪੱਟੇ ਨੂੰ ਉਸਤਾਦ
ਕੀਨੇ ਕੌਣ ਕੌਣ ਤੇ ਕੌਣ ਤੀਗਾ ਤੇਰੇ ਨਾਲ? ਹੋਰ ਬੰਦਾ ਦੱਸ ਕਿਹੜਾ- ਕੌਣ ਤੀਗਾ?
ਆ ਇਹਦਾ ਤੇ ਇੱਥੇ ਯਾਰ ਇਹਦਾ
ਕੋਈ ਨਾ ਤੈਨੂੰ ਦਵਾਂਗੇ ਵੀ। ਦੱਸ ਤੇਰੇ ਨਾਲ ਕੌਣ ਕੌਣ ਤੇ ਤੁਸੀਂ ਕੌਣ ਤੀ ਤੇਰੇ ਨਾਲ?
ਇਹ ਕੌਣ ਵੀ ਹੁਣ ਤਾਂ ਮੇਰਾ ਉੱਥੇ ਬਾਈ ਮੰਡੀ ਦਾ ਉਹ ਉਹ ਦੀ
ਹਾਂ ਜਿਹੜੇ ਇਹਨਾਂ ਦੇ ਘਰੇ ਆਏ ਹੋ ਤੁਸੀਂ, ਕਿਹੜੇ ਕਿਹੜੇ ਤੇ?
ਕੌਣ ਬਾਈ?
ਇਹਨਾਂ ਦੇ ਘਰੇ ਵੜੇ ਹੋ ਜਿਹੜੇ ਜਿਹੜੇ ਸਕੂਟਰੀ ਯਾਰ ਕਣਕ ਚੱਕ ਕੇ ਲੈ ਕੇ ਗਏ ਤੇ।
ਇੱਥੋਂ ਜਦ ਮੈਂ ਸਕੂਟਰ ਤੇ ਕਣਕ ਚੱਕੂ ਬਾਈ ਉਹ ਤਾਂ ਮੈਂ ਮੈਂ- ਮੈਂ
ਆਹ ਸਕੂਟਰੀ ਕੌਣ ਕਿੱਥੋਂ ਆ ਗਈ ਤੇਰੇ ਲਵੇ?
ਇਹ ਕਿੱਥੋਂ ਆਈ ਆ ਓਏ?
ਇਹ ਸਕੂਟਰੀ ਕਿੱਥੋਂ ਆ ਗਈ ਤੇਰੇ ਲਵੇ?
ਕੀ ਭਾਈ ਭਾਈ ਇੱਕ ਮੈਂ ਮੈਂ ਮੈਂ
ਨਾ ਮੇਰੀ ਗੱਲ ਸੁਣ ਤੈਨੂੰ ਪਤਾ ਨਹੀਂ ਇਹ ਤੈਨੂੰ ਪਤਾ ਨਹੀਂ ਮੇਰੇ ਘਰ ਭੈਣ ਦੇ ਆਈ ਜਾਂਦਾ
ਗੱਡੀ ਮੈਂ ਮੈਂ ਬਾਈ ਉੱਥੋਂ ਲਾ ਲਾ ਗਿਆ ਦੱਸਾਂ ਗੱਡੀ ਦੱਸ ਤੇ- ਤੈਨੂੰ ਮੈਂ ਕਿਹੜਾ ਕੁਝ ਪੁੱਛੇਗਾ ਤੂੰ?
ਤੂੰ ਦੱਸ, ਸਹੀ ਸਹੀ ਦੱਸ
ਹਾਂ, ਦੱਸ।
ਤੈਨੂੰ ਤੈਨੂੰ ਮੈਂ ਕੁਛ ਦੱਸੂ ਬਾਈ
ਹਾਂ ਦੱਸ
ਹਾਂ
ਜੀ ਹਾਂ ਤੇ ਤੇ ਮੈਂ
ਹਾਂ
ਹਾਂ ਟਕਾਈ ਨਾ ਦੱਸ ਬਾਈ ਹਾਂ ਦੱਸ ਤੂੰ ਦੱਸ ਦੇ ਤੇਰੇ ਨਾਲ ਕਿਹੜੇ ਕਿਹੜੇ ਤੇ
ਮੈਂ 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 ਪਾਣੀ ਲਿਆ ਦੇ ਮੈਂ ਮੈਂ।
ਪਾਣੀ ਲਿਆ ਦੇ ਪਾਣੀ ਲਿਆ ਇਹਨੂੰ
ਨੂਰੇ ਪਾਣੀ ਲੈ ਕੇ ਦੇ ਪੁੱਤ
ਨਾ ਪੁੱਛ ਲਓ। ਨਾ ਉਹ ਧਰਦੇ ਕਿਹੜੇ ਕਿਹੜੇ ਤੇ ਗਏ?
ਵਧੀਆ ਰਹੇਗਾ।
ਤੇਰੇ ਹੱਥ ਨਹੀਂ ਲੱਗਣਾ, ਤੈਨੂੰ ਸਹੀ ਗੱਲ ਦੱਸਦਾ ਨੌ ਧਰ ਦੇ ਹਾਂ ਉਹਨਾਂ ਦੀ ਬਣਾਓ ਨਾ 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 ਮਾਰਦੇ ਨਹੀਂ ਹੈਗੇ ਮਾਰਦੇ
ਨੌ ਦਾ ਹਾਂ ਇੱਕ ਮਿੰਟ ਇੱਕ ਮਿੰਟ।
ਆ ਫੜਿਆ ਬਈ, ਆ ਗਿਆ ਲਾਣੇਦਾਰ, ਆ ਗਿਆ ਲਾਣੇਦਾਰ ਇਹਦਾ।
ਲੈ ਭਾਈ ਪਾਣੀ ਪੀ ਲੈ।
ਦੱਸ ਤੁਸੀਂ 1 ਵਜੇ 1 ਵਜੇ ਆਏ ਹੋ ਤੁਸੀਂ ਬੀਹੀ ਚ 12 ਵੱਜ ਕੇ।